ਪਹਿਲੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਦੂਜੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ, ਤੀਜੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਚੌਥੇ ਸਾਹਿਬਜ਼ਾਦੇ ਬਾਬਾ ਫਤਿਹ ਸਿੰਘ ਜੀ। ਸੱਚ ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭਿ ਸੱਚ। ਸੋਚੈ ਸੋਚ ਨ ਹੋਈ, ਜੋ ਵਾਰ ਚੁੱਪੈ ਹੋਈ, ਜੇ ਲਾਏ ਹਰਿ ਤਾਰ, ਭੁਖਿਆ ਭੁੱਖ ਨ ਉਤਰੀ, ਜੇ ਬੰਨਾ ਪੁਰੀਆ ਭਾਰ। ਸਹਸ ਨਾ ਲੱਖ ਹੋਏ, ਇਕ ਨ ਚੱਲੇ ਨਾਲ। ਕੀ ਪਛਤਿਆਰਾ ਹੋਈਏ, ਕਿ ਕੂਲੇ ਕੁੱਟੇ ਭਾਰ। ਹੁਕਮ ਰਜਾਈ ਚੱਲਣਾ, ਨਾਨਕ ਲਿਖਿਆ ਨਾਲ। ਹੁਕਮੀ ਹੋਵਨ ਆਕਾਰ, ਹੁਕਮ ਕਹਿ ਨ ਜਾਈ, ਹੁਕਮੀ ਹੋਵਨ ਜੀਅ, ਹੁਕਮ ਮਿਲ ਜਾਈ। ਹੁਕਮੀ ਉਤਮ ਨੀਚ, ਹੁਕਮੀ ਦੁਖ ਪਾਈਐ, ਇਕਨਾ ਹੁਕਮ ਬਖਸ਼ੀਸ, ਹੁਕਮੀ ਪਵਾਈਐ। ਹੁਕਮੀ ਅੰਦਰ ਸਭ ਕੋ, ਬਾਹਰ ਹੁਕਮ ਨ ਕੋਇ। ਨਾਨਕ ਹੁਕਮੈ ਜੇ ਬੁਝੈ, ਇਕ ਹਉਮੈ ਕਹੇ ਨ ਕੋਇ। ਗਾਵੇ ਕੋ ਤਾਣ ਹੋਵੇ ਕਿਸੇ ਥਾਨ, ਗਾਵੇ ਕੋ ਦਾਤ ਜਾਣੈ ਨਿਸਾਨ, ਗਾਵੇ ਕੋ ਗੁਣ ਵਡਿਆਈਆਂ ਚਾਰ, ਗਾਵੇ ਕੋ ਵਿਦਿਆ ਵਿਖਮ ਵਿਚਾਰ, ਗਾਵੇ ਕੋ ਸਾਜ ਕਰੇ ਤਨ ਕੇ, ਗਾਵੇ ਕੋ ਜੀਅ ਲੈ ਫਿਰ ਦੇਹ, ਗਾਵੇ ਕੋ ਜਾਪੈ ਦੀਸੈ ਦੂਰ, ਗਾਵੇ ਕੋ ਦੇਖੀਐ ਹੱਡ ਰਾਹ ਦੂਰ। ਕਥਾ ਨ ਕਥੀ ਆਵੇ ਕੋਲ, ਕਥ ਕਥ ਕਥੀ ਕੋਟੀ ਕੋਟ ਕੋਟ।
PTN24 channel ਵੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਬਲਵਿੰਦਰ ਸਿੰਘ ਪੱਖੋਕੇ ਵੱਲੋਂ ਆਪ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅਕਸਰ ਸਾਨੂੰ ਵੇਖਿਆ PTN24 ਦੇ ਰਾਹੀਂ ਬਹੁਤ ਸਾਰੀਆਂ ਸੈਲੀਬ੍ਰਿਟੀਜ਼ ਨੂੰ, ਬਹੁਤ ਸਾਰੀਆਂ ਸਮਾਜਿਕ ਤੇ ਪੋਲੀਟੀਕਲ ਹਸਤੀਆਂ ਦੇ ਨਾਲ ਗੱਲਬਾਤ ਕਰਦੇ ਹਾਂ। ਅੱਜ ਸਾਡੇ ਕੋਲ ਇੱਕ ਬਹੁਤ ਹੀ ਪਿਆਰੀ ਬੱਚੀ।
ਮੈਂ ਤੁਹਾਨੂੰ 10 ਗੁਰੂਆਂ ਦੇ ਨਾਮ ਦੱਸਾਂਗੀ। ਪਹਿਲੇ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ, ਤੀਜੇ ਗੁਰੂ ਸ੍ਰੀ ਗੁਰੂ ਅਮਰਦਾਸ ਜੀ, ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ, ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ, ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ, ਸੱਤਵੇਂ ਗੁਰੂ ਸ੍ਰੀ ਗੁਰੂ ਹਰਿ ਰਾਏ ਜੀ, ਅੱਠਵੇਂ ਗੁਰੂ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ, ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਜੀ, 10ਵੇਂ ਗੁਰੂ ਸ੍ਰੀ ਗੁਰੂ ਗੁਰੂ ਗੋਬਿੰਦ ਸਿੰਘ ਜੀ।
ਅਮਾਨਤਦੀਪ, ਹਾਂ, ਇਹਦਾ ਬੇਟੀ ਦਾ ਨਾਂ ਅਮਾਨਤਦੀਪ ਕੌਰ ਦੇ ਨਾਲ ਅਸੀਂ ਬੈਠੇ ਹਾਂ ਔਰ ਸਾਡੇ ਲਈ ਇਹ ਕਿਸੇ ਵੀ ਸੈਲੀਬ੍ਰਿਟੀ ਤੋਂ ਘੱਟ ਨਹੀਂ, ਕਿਸੇ ਵੀ ਸਟਾਰ ਤੋਂ ਘੱਟ ਨਹੀਂ।
ਪਹਿਲੇ ਪਿਆਰੇ ਭਾਈ ਦਇਆ ਸਿੰਘ ਜੀ, ਦੂਜੇ ਪਿਆਰੇ ਭਾਈ ਧਰਮ ਸਿੰਘ ਜੀ, ਤੀਜੇ ਪਿਆਰੇ ਭਾਈ ਹਿੰਮਤ ਸਿੰਘ ਜੀ, ਚੌਥੇ ਪਿਆਰੇ ਭਾਈ ਸਾਹਿਬ ਸਿੰਘ ਜੀ, ਪੰਜਵੇਂ ਪਿਆਰੇ ਭਾਈ ਮੋਹਕਮ ਸਿੰਘ ਜੀ। ਪਹਿਲੇ ਤਖਤ ਸ੍ਰੀ ਅਕਾਲ ਤਖਤ ਸਾਹਿਬ ਜੀ, ਦੂਜੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ, ਤੀਜੇ ਤਖਤ ਸ੍ਰੀ ਦਮਦਮਾ ਸਾਹਿਬ ਜੀ, ਚੌਥੇ ਤਖਤ ਸ੍ਰੀ ਹਜ਼ੂਰ ਸਾਹਿਬ ਜੀ, ਪੰਜਵੇਂ ਤਖਤ ਸ੍ਰੀ ਪਟਨਾ ਸਾਹਿਬ ਜੀ।
ਇੰਨੀ ਪਿਆਰੀ ਬੱਚੀ ਹੈ ਕਿ ਸਾਨੂੰ ਇਸਨੇ ਪੰਜ ਪੌੜੀਆਂ ਦਾ ਪਾਠ ਸੁਣਾਇਆ, ਸਾਨੂੰ ਪੰਜਾਂ ਤਖਤਾਂ ਦੇ ਨਾਮ ਦੱਸੇ ਆ, 10 ਗੁਰੂ ਸਾਹਿਬਾਨਾਂ ਦੇ ਨਾਮ ਦੱਸੇ ਆ। ਤੇ ਅਸੀਂ ਸਾਰਾ ਕੁਝ ਜਿਹੜਾ ਅੱਜ ਤੁਹਾਨੂੰ ਦਿਖਾਵਾਂਗੇ। ਔਰ ਇਹ ਗੱਲ ਜਿਹੜੀ ਹੈ ਸਮੇਂ ਦੀ ਲੋੜ ਮੁਤਾਬਕ ਕਿ ਖਾਸ ਕਰਕੇ ਮਾਵਾਂ ਲਈ ਇਹ ਇੱਕ, ਮੈਂ ਚਾਹਾਂਗਾ ਕਿ ਜਿੰਨੀਆਂ ਵੀ ਮਾਵਾਂ ਇਹ ਵੀਡੀਓ ਵੇਖ ਰਹੀਆਂ ਨੇ, ਇਸ ਵੀਡੀਓ ਨੂੰ ਸ਼ੇਅਰ ਕਰਨ ਤੇ ਇਸੇ ਤਰ੍ਹਾਂ ਹੀ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ, ਗੁਰ ਇਤਿਹਾਸ ਦੇ ਨਾਲ ਜੋੜਨ। ਕਿ ਅੱਜ ਕੱਲ੍ਹ ਦੇ ਬੱਚੇ ਬਸ ਟੌਮ ਐਂਡ ਜੈਰੀ ਔਰ ਹਨੀ ਬਨੀ ਕਾਰਟੂਨਸ ਵੇਖਦੇ ਆ। ਤੁਸੀਂ ਵੀ ਵੇਖਦੇ ਹੋ ਬੇਟਾ ਕਾਰਟੂਨ? ਵੇਖਦੇ ਹੋ ਕਿ ਨਹੀਂ? ਨਹੀਂ ਵੇਖਦੇ। ਅੱਛਾ, ਤੁਸੀਂ ਸਾਹਿਬਜ਼ਾਦਿਆਂ ਦੀ ਫਿਲਮ ਵੇਖਦੇ ਹੋ? ਮੈਨੂੰ ਪਤਾ ਲੱਗਾ ਤੁਹਾਨੂੰ ਫਿਲਮ ਬੜੀ ਚੰਗੀ ਲੱਗਦੀ ਹੈ।
ਹਾਂਜੀ।
ਤੁਸੀਂ ਫਿਰ ਉਹ ਤਸਵੀਰ ਵੀ ਵੇਖਦੇ ਹੋ ਸਾਹਿਬਜ਼ਾਦਿਆਂ ਦੀ, ਤੁਹਾਨੂੰ ਬੜੀ ਚੰਗੀ ਲੱਗਦੀ ਹੈ?
ਹਾਂਜੀ।
ਇੰਨੀ ਪਿਆਰੀ ਬੱਚੀ ਹੈ ਇਹ ਕਿ ਇਸ ਨੂੰ ਸਾਹਿਬਜ਼ਾਦਿਆਂ ਦੀ, ਮੈਨੂੰ ਦੱਸਿਆ ਗਿਆ ਇਹਨਾਂ ਦੇ ਪਾਪਾ ਵੱਲੋਂ, ਇਹਨਾਂ ਦੀ ਮੰਮਾ ਵੱਲੋਂ ਕਿ ਬਹੁਤ ਜ਼ਿਆਦਾ ਸਾਹਿਬਜ਼ਾਦਿਆਂ ਦੀ ਉਹ ਫਿਲਮ ਨੂੰ ਪਸੰਦ ਕੀਤੀ ਜਾਂਦੀ ਹੈ ਜਿਹੜੀ ਐਨੀਮੇਸ਼ਨ ਫਿਲਮ ਬਣੀ ਹੋਈ ਹੈ। ਤੇ ਬੇਟਾ ਜੀ, ਤੁਹਾਡਾ ਨਾਮ ਕੀ ਹੈ?
ਅਮਾਨਤਦੀਪ ਕੌਰ।
ਅਮਾਨਤਦੀਪ ਕੌਰ, ਬੜਾ ਸੋਹਣਾ ਨਾਂ ਹੈ। ਕਿਸ ਨੇ ਰੱਖਿਆ ਸੀ ਨਾਮ ਤੁਹਾਡਾ ਇਹ?
ਮੰਮਾ ਨੇ।
ਮੰਮਾ ਨੇ ਰੱਖਿਆ ਸੀ। ਅੱਛਾ, ਤੁਹਾਡੇ ਮੰਮਾ ਕੀ ਕਰਦੇ ਆ?
ਟੀਚਰ ਨੇ।
ਟੀਚਰ ਆ ਮੰਮਾ ਤੁਹਾਡੇ, ਬੜੇ ਅੱਛੇ ਟੀਚਰ ਆ। ਤੇ ਫਿਰ ਕਿਹੜੀ ਕਲਾਸ 'ਚ ਪੜ੍ਹਦੇ ਤੁਸੀਂ?
ਨਰਸਰੀ 'ਚ।
ਅੱਛਾ, ਨਰਸਰੀ 'ਚ ਪੜ੍ਹਦੇ ਹੋ। ਤੇ ਇੰਨੀ ਛੋਟੀ ਜਿਹੀ ਉਮਰ ਦੇ ਵਿੱਚ ਇਹ ਤੁਹਾਨੂੰ ਕਿੰਨੇ ਸਿਖਾਇਆ ਏ?
ਮੰਮਾ ਨੇ।
ਮੰਮਾ ਨੇ ਸਿਖਾਇਆ ਏ। ਤੁਹਾਡੇ ਮੰਮਾ ਬਹੁਤ ਅੱਛੇ ਨੇ, ਤੁਹਾਨੂੰ ਬੜੀਆਂ ਚੰਗੀਆਂ ਗੱਲਾਂ ਸਿਖਾਉਂਦੇ ਨੇ।
ਔਖੀ ਪੜੀ ਨਾ ਦੇਖਣ ਡਈ, ਆਪਣਾ ਬੀਤ ਸਮਾਲੇ, ਹਰ ਥਿ ਰਾਤੇ ਆਪਣੇ ਕੋ ਸਾਰ ਸਾਰ ਹਿਤ ਪਾਲੇ। ਪਪਿਓ ਰਾਮ ਅਮਰ ਚੀਤਰ, ਆਦਿ ਅੰਤਰ ਸਦਾ ਸਹਾਇ, ਧੰਨ ਹਮਾਰਾ ਮੀਤ। ਬਨ ਬਿਲਾਸ ਬੇ ਸਾਹਿਬ ਕੇ, ਅਸ਼ਰਸ਼ ਦੇ ਬਦਾਈ, ਸਿਮਰੋ ਸਿਮਰ ਆਨੰਦ ਕਰ ਨਾਨਕ, ਪੂਰਨ ਭਇ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਔਰ ਅੱਜ ਕੱਲ੍ਹ ਦੇ ਬੱਚਿਆਂ ਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਜਦੋਂ ਸਾਡੇ ਬੱਚੇ ਪੱਛਮੀ ਪ੍ਰਭਾਵ ਦੇ ਅਧੀਨ ਆ ਕੇ ਆਪਣੇ ਕਲਚਰ ਨਾਲੋਂ ਟੁੱਟਦੇ ਜਾ ਰਹੇ ਆ, ਉਸ ਸਮੇਂ ਦੌਰਾਨ ਇੰਨੀ ਛੋਟੀ ਉਮਰ ਦੀ ਬੱਚੀ ਨੂੰ ਇੰਨਾ ਕੁਝ ਸਿਖਾਉਣਾ ਔਰ ਇੰਨੀ ਵਧੀਆ ਤਰੀਕੇ ਨਾਲ ਉਹ ਬੋਲਦੀ ਹੈ। ਔਰ ਭਾਈ ਗੁਰਇਕਬਾਲ ਸਿੰਘ ਹੁਣਾਂ ਨੇ ਕੋਈ ਕੰਪੀਟੀਸ਼ਨ ਕਰਾਇਆ ਸੀ, ਉੱਥੇ ਵੀ ਇਸ ਬੱਚੀ ਨੂੰ ਬੜਾ ਅੱਛਾ ਪ੍ਰਾਈਜ਼ ਮਿਲਿਆ, ਉਹ ਵੀ ਤੁਹਾਨੂੰ ਕਲਿੱਪ ਅਸੀਂ ਦਿਖਾਵਾਂਗੇ। ਔਰ ਹੁਣ ਪਿਛਲੇ ਦਿਨੀਂ ਇੱਕ ਕੰਪੀਟੀਸ਼ਨ ਹੋਇਆ ਸੀ ਕੋਟਲੀ ਸੂਰਤ ਮੱਲੀ, ਉੱਥੇ ਵੀ ਬੱਚੀ ਨੂੰ ਬੜਾ ਅੱਛਾ ਪ੍ਰਾਈਜ਼ ਮਿਲਿਆ। ਉੱਥੇ ਕੀ ਮਿਲਿਆ ਸੀ ਬੇਟਾ ਪ੍ਰਾਈਜ਼?
ਮੈਡਲ।
ਮੈਡਲ ਮਿਲਿਆ ਸੀ। ਅੱਛਾ, ਤੇ ਹੋਰ ਸ਼ੀਲਡ ਵੀ ਮਿਲੀ? ਅੱਛਾ, ਉਹ ਦਿਖਾਓਗੇ ਸਾਨੂੰ ਕਿੱਥੇ ਹੈ ਸ਼ੀਲਡ?
ਹਾਂਜੀ।
ਵੱਡੇ ਹੋ ਕੇ ਕੀ ਬਣਨਾ ਬੇਟਾ ਨੇ?
ਆਫੀਸਰ।
ਆਫੀਸਰ ਬਣਨਾ ਹੈ? ਅੱਛਾ, ਅੱਛਾ, ਫਿਰ ਤੁਸੀਂ ਨਾ IAS officer ਬਣਿਓ, DC ਲੱਗੀ ਹੋਏਗੀ, ਪਤਾ ਲੱਗੂ ਅਮਾਨਤਦੀਪ ਕੌਰ, DC Gurdaspur, ਹੈ ਨਾ? ਫਿਰ ਅਸੀਂ ਵੀ ਆਇਆ ਕਰਾਂਗੇ ਤੁਹਾਡੇ ਕੋਲ ਕਿ ਜਦੋਂ ਛੋਟੀ ਜਿਹੀ ਸੀ ਤੇ ਅਸੀਂ ਇਸ ਬੱਚੀ ਦੀ ਇੰਟਰਵਿਊ ਕੀਤੀ ਸੀ ਸਭ ਤੋਂ ਪਹਿਲਾਂ, ਹੈ ਨਾ? ਤੁਹਾਨੂੰ ਸਾਰੀ ਦੁਨੀਆ ਵੇਖ ਰਹੀ ਆ, ਵੇਖੋ ਕਿੰਨੇ ਲੋਕ ਤੁਹਾਨੂੰ ਵੇਖ ਰਹੇ ਆ, ਕਲੈਪਿੰਗ ਕਰ ਰਹੇ ਆ, ਕਿੰਨੇ ਖੁਸ਼ ਹੋ ਰਹੇ ਆ। ਚੰਗਾ ਲੱਗਦਾ ਨਾ? ਯੈਸ। ਅੱਛਾ, ਅੱਛਾ।
ਦੇਂਦਾ ਦੇ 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 ਹੁਕਮ, ਜਗਤ ਜਗੰਤਰ ਖਾਈ ਖਾਏ, ਹੁਕਮੀ ਹੋਵਨ ਚਲਾਏ ਰਾਹ, ਨਾ ਵਿਫੇ ਬੇਪਰਵਾਹ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਪਾਉ ਭਾਰ। ਆਖੇ ਮੰਗੇ ਦੇ ਦੇ, ਅਠ ਕਰੇ ਗਤਾਰ, ਫੇਕੇ ਆਖੇ ਰਖੀਐ, ਜਿਧਰ ਸੇ ਬਾਰ, ਮੌਕੇ ਬੋਲਨ ਬੋਲੀਐ, ਜਿਸ ਤਨ ਜਿਸਨ ਤਰੇ ਪਿਆਰ। ਅੰਮ੍ਰਿਤ ਨੈਣਾ ਸਚ ਨਾਮ ਵਡਿਆਈ ਵਿਚਾਰ। ਗਰਮੀ ਆਵੇ ਕੱਪੜਾ, ਨਦਰੀ ਮੁਖ ਦਵਾਰ। ਨਾਨਕ ਐਵੇਂ ਜਾਣੀਐ, ਛਪਿਆ ਪੈ ਸਚਿਆਰ। ਥੱਪਿਆ ਨ ਜਾਵੇ, ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਇ। ਜਿਨ ਸੋਇ ਵਿਆ ਤਿਨ ਪਾਇਆ ਮਾਨ। ਨਾਨਕ ਗਾਵੀਐ ਗੁਣੀ ਨਿਧਾਨ, ਗਾਵੀਐ ਸੁਣੀਐ ਮਨ ਰਖੀਐ ਭਾਉ। ਗੁਰੀ ਸਤਿਗੁਰ ਗੋਰਖ ਬਾਬਾ, ਗੁਰ ਬਾਰਬਟੀ ਮਾਹਿ। ਜਿਹੋ ਜਾਣਾ ਆਖਾ ਨਹੀਂ, ਕਹਿਣਾ ਕਥਨ ਨ ਜਾਈ। ਗੂੜਾ ਏਕ ਦੇ ਬਜਾਈ। ਸਭਨਾ ਜੀਆਂ ਕਾ ਇਕ ਦਾਤਾ, ਸੋਹਣੇ ਵਿਸਰ ਨ ਜਾਈ। ਤੀਰਥ ਨਾਵਾਂ ਦੇ ਪਾਵਾਂ ਵਿਣ ਕਰਨ ਏਕੈ ਨਾਹੀ ਗਣੀ, ਤਿਸ ਪਾਈ ਦੇਖਾ ਵਿਣ ਕਰਮਾ ਤੇ ਮਿਲੇ ਲਈ। ਤਿਸ ਰਠਨ ਜਵਾਹਰ ਮਾਣਿਕ, ਨਾਮ ਅੱਖਰਾਂ ਵਿੱਚ ਜਾਣੀਏ, ਨਾਲ ਚੱਲ ਸਭ ਕੋਇ, ਚੰਗਾ ਨਾਲ ਅਰਖਾਈਏ, ਦਸਵੀਂ ਲੱਖ ਲੱਖ ਜਗ ਲੇ। ਜੇ ਤਿਸ ਨਜ਼ਰ ਨਾ ਆਵਈ, ਹਉ ਪੁੱਛੈ ਕੇ। ਕੀਟਾ ਅੰਦਰ ਕੀਟ ਕਰ, ਦੋਸ਼ੀ ਦੋਸਤ ਰੇ, ਨਾਨਕ ਨੇ ਗੁਣ ਗੁਣ ਕਰੇ, ਗੁਣਵੰਤਿਆ ਤੁਮ ਤੇ ਹਵਨ ਫੁੱਜੈ, ਦੇ ਗੁਣ ਕੋਈ ਕਰੇ। ਫੂਨਿਆ ਪੀਰ ਪੀਰ ਨਾਥ ਤਵਾ ਕਾ ਕਾਰ।
ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਕੀ ਨਾਂ ਪਾਪਾ ਦਾ?
ਸਰਦਾਰ ਮਨਦੀਪ ਸਿੰਘ।
ਵਾਹ ਜੀ ਵਾਹ, ਸਰਦਾਰ ਮਨਦੀਪ ਸਿੰਘ। ਤੁਹਾਡੇ ਪਾਪਾ ਕੀ ਕਰਦੇ ਆ? ਪਾਪਾ ਕੀ ਕੰਮ ਕਰਦੇ ਆ?
ਜੋਬ ਕਰਦੇ ਆ।
ਅੱਛਾ ਅੱਛਾ, ਉਹ ਵੀ ਜੌਬ ਕਰਦੇ ਆ। ਹਾਂ, ਅਮਾਨਤਦੀਪ ਕੌਰ ਬੱਚੀ ਜਿਹੜੀ ਆ, ਇਹ ਪਿੰਡ ਫੱਤੂਪੁਰ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਹ ਬੇਟੀ ਰਹਿੰਦੀ ਹੈ। 4 ਕੁ ਸਾਲ ਦੀ ਉਮਰ ਹੈ ਅਜੇ, 4 ਸਾਲ ਤੋਂ ਮਾਈਨਸ ਹੀ ਆ ਇੱਕ ਅੱਧਾ ਮਹੀਨਾ, ਤੇ 4 ਸਾਲ ਦੀ ਉਮਰ ਦੇ ਵਿੱਚ ਇੰਨੀਆਂ ਖੂਬਸੂਰਤ ਪ੍ਰਾਪਤੀਆਂ। ਤੁਸੀਂ ਵੇਖ ਰਹੇ ਹੋ ਕਿ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਗੁਰਬਾਣੀ ਕੰਠ ਮੁਕਾਬਲੇ ਦਾ ਪਹਿਲਾ ਇਨਾਮ ਮਿਲਿਆ ਆਪਣੀ ਏਜ ਗਰੁੱਪ ਦੇ ਬੱਚਿਆਂ ਦੇ ਵਿੱਚ। ਔਰ ਪਿਛਲੇ ਦਿਨੀ 17 ਸਕੂਲਾਂ ਦਾ ਇੱਕ ਮੁਕਾਬਲਾ ਹੋਇਆ ਸੀ, ਗੁਰਬਾਣੀ ਕੰਠ ਮੁਕਾਬਲਾ, ਉਹਦੇ ਵਿੱਚ ਵੀ ਮੈਡਲ ਮਿਲਿਆ ਬੇਟੀ ਨੂੰ ਔਰ ਨਾਲ ਇਹ ਪ੍ਰਾਈਜ਼ ਵੀ ਮਿਲਿਆ। ਤੁਸੀਂ ਵੇਖ ਰਹੇ ਹੋ। ਇਹ ਬੇਟਾ ਜੀ, ਕਿੰਨੇ ਮੈਡਲ ਮਿਲੇ ਆ? ਤੁਸੀਂ ਹੁਣੇ ਹੀ ਇੰਨੇ ਮੈਡਲ ਲੈ ਲਏ ਆ ਤੇ ਬੜੇ ਵੱਡੇ, ਇੱਕ ਪਾਪਾ ਨੂੰ ਕਹੋ ਇੱਕ ਵੱਡਾ ਸਾਰਾ ਕਬਰਡ ਬਣਾਉਣ ਤੁਹਾਡੇ ਲਈ। ਹਾਂਜੀ, ਕਿੰਨੇ ਮੈਡਲ ਆ? ਗਿਣੋ ਭਲਾ ਕਿੰਨੇ ਮੈਡਲ ਨੇ। 1,
2, 4।
4? ਹਾਂ, ਇਹ 4 ਗੋਲਡ ਮੈਡਲ। ਹਾਂਜੀ, ਚਾਰ ਤੁਹਾਨੂੰ ਇਹ ਗੋਲਡ ਮੈਡਲ ਮਿਲੇ ਆ। ਇਸ ਬੱਚੀ ਦੇ ਨਾਲ ਸਪੈਸ਼ਲੀ ਅਸੀਂ ਤਾਂ ਮੁਲਾਕਾਤ ਕੀਤੀ ਹੈ ਕਿ ਇਹ ਸ਼ਹੀਦੀ ਹਫਤਾ ਚੱਲ ਰਿਹਾ ਤੇ ਇਸ ਬੱਚੀ ਦੇ ਅੰਦਰ ਕੁਝ ਇਸ ਤਰ੍ਹਾਂ ਦੀ ਗੱਲ ਸਾਨੂੰ ਸੁਣਨ ਵੇਖਣ ਨੂੰ ਮਿਲੀ ਹੈ ਕਿ ਸਾਹਿਬਜ਼ਾਦਿਆਂ ਦੇ ਨਾਲ ਬੜਾ ਲਗਾਅ ਹੈ। ਉਹਨਾਂ ਦੀ ਫਿਲਮ ਵੇਖਦੀ ਹੈ, ਉਹਨਾਂ ਦੀਆਂ ਤਸਵੀਰਾਂ ਵੇਖਦੀ ਹੈ ਔਰ ਉਹਨਾਂ ਦੇ ਬਾਰੇ ਹੀ ਆਪਣੇ ਮਦਰ ਨੂੰ, ਆਪਣੇ ਪਾਪਾ ਨੂੰ ਕਹਿੰਦੀ ਹੈ ਕਿ ਮੈਨੂੰ ਉਹਨਾਂ ਦੀ ਗੱਲ ਕੋਈ ਨਾ ਕੋਈ ਸੁਣਾਈ ਜਾਓ ਵੀ ਕਿਵੇਂ ਸਾਹਿਬਜ਼ਾਦੇ ਜਿਹੜੇ ਗ੍ਰਿਫਤਾਰ ਕੀਤੇ, ਕਿਵੇਂ ਉਹਨਾਂ ਨੂੰ ਨੀਹਾਂ 'ਚ ਚਿਣਿਆ, ਕਿਵੇਂ ਸ਼ਹੀਦ ਹੋਏ। ਇਸ ਬੱਚੀ ਦੇ ਅੰਦਰ ਸੱਚਮੁੱਚ ਕੁਛ ਐਸੀ ਰੂਹ ਹੈ ਕਿ ਇਹਨੂੰ ਗੁਰਬਾਣੀ ਦੇ ਨਾਲ, ਸਿੱਖ ਇਤਿਹਾਸ ਦੇ ਨਾਲ, ਸਪੈਸ਼ਲੀ ਸਾਹਿਬਜ਼ਾਦਿਆਂ ਵਾਲਾ ਜਿਹੜਾ ਉਹ ਹਿੱਸਾ ਹੈ ਉਸ ਇਤਿਹਾਸ ਦਾ, ਉਹ ਇਸ ਨੂੰ ਖਾਸ ਤੌਰ ਤੇ ਬਹੁਤ ਪਸੰਦ ਹੈ। ਇਸ ਵਕਤ ਪਿਆਰੀ ਜਿਹੀ ਬੇਟੀ ਅਮਾਨਤਦੀਪ ਕੌਰ ਦੀ ਮਦਰ ਮਨਦੀਪ ਕੌਰ ਸਾਡੇ ਨਾਲ ਨੇ। ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਿਵੇਂ ਇਸ ਬੱਚੀ ਦੇ ਵਿੱਚ ਇਹ ਟੈਲੈਂਟ ਵੇਖਿਆ ਤੇ ਕਿਵੇਂ ਉਹਨਾਂ ਨੇ ਇਸ ਨੂੰ ਪ੍ਰੇਰਿਤ ਕੀਤਾ ਇਸ ਪਾਸੇ।
ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਜਿਵੇਂ ਕਿ ਬੇਟੀ ਦੱਸ ਰਹੀ ਸੀ, ਤੁਸੀਂ ਇੱਕ ਟੀਚਰ ਹੋ, ਤੇ ਕਿਵੇਂ ਲੱਗਾ? ਸਾਨੂੰ ਪਤਾ ਲੱਗਾ ਕਿ ਬੇਟੀ ਸਾਹਿਬਜ਼ਾਦਿਆਂ ਦੀਆਂ ਤਸਵੀਰਾਂ, ਉਹ ਫਿਲਮ ਜਿਹੜੀ ਆ, ਉਹ ਬੜੀ ਇੰਟਰਸਟਿੰਗ, ਬੜੀ ਦਿਲਚਸਪੀ ਨਾਲ ਵੇਖਦੀ ਹੈ। ਇਹ ਕਿਵੇਂ ਤੁਹਾਨੂੰ ਮਹਿਸੂਸ ਹੋਇਆ ਇਹ ਗੱਲ?
ਜਦੋਂ ਛੋਟੀ ਸੀ, 2 ਕੁ ਸਾਲ ਦੀ, ਜਦੋਂ ਤੋਂ ਇਹਨੇ ਬੋਲਣਾ ਸਟਾਰਟ ਕੀਤਾ ਹੈ, ਉਦੋਂ ਤੋਂ ਹੀ ਇਹਦਾ ਇੰਟਰਸਟ ਇਸ ਪਾਸੇ ਹੀ। ਪਾਠ ਜਦੋਂ ਵੀ ਸੌਂਦੀ ਹੈ, ਸੌਣ ਤੋਂ ਪਹਿਲੇ ਕਹਿੰਦੀ ਹੈ, "ਮੈਨੂੰ ਪਾਠ ਸੁਣਾਓ।" ਪਾਠ ਸੁਣ ਕੇ ਫੇਰ ਹੀ ਸੌਂਦੀ ਹੈ। ਫਿਰ ਸੁਣ ਸੁਣ ਕੇ ਫਿਰ ਜਦੋਂ ਖੇਲਦੀ ਆ, ਉਦੋਂ ਵੀ ਬੋਲਦੀ ਰਹਿੰਦੀ ਆ। ਫਿਰ ਜਿਹੜੀ ਕੋਈ ਥੋੜ੍ਹੀ ਬਹੁਤੀ ਗਲਤ ਬੋਲਦੀ ਆ, ਉਹ ਕਰੈਕਟ ਕਰ ਦਈਦਾ, ਜਿਹੜਾ ਵੀ ਲਾਗੇ ਹੁੰਦੇ ਆ। ਅਤੇ ਨਾਲੇ ਸਾਹਿਬਜ਼ਾਦਿਆਂ ਦੀ ਫਿਲਮ ਵੇਖਦੀ ਆ, ਟੀਵੀ 'ਚ ਵੇਖਦੀ ਆ, ਫੋਨ 'ਚ, ਹਰ ਵੇਲੇ। ਫਿਰ ਕੁਐਸਚਨਿੰਗ ਬਹੁਤ ਕਰਦੀ ਹੈ, ਸਾਹਿਬਜ਼ਾਦੇ ਕਿਉਂ ਸ਼ਹੀਦ ਕੀਤੇ, ਉਹਨਾਂ ਨੂੰ ਮੁਸਲਮਾਨ ਕਿਉਂ ਬਣਾਉਂਦੇ ਸੀ, ਉਹ ਹੁਣ ਕਿੱਥੇ ਨੇ, ਗੁਰੂ ਗੋਬਿੰਦ ਸਿੰਘ ਜੀ ਕਿੱਥੇ ਆ? ਮੀਨਸ ਕਿ ਹਰ ਸਾਰਾ ਦਿਨ ਇਸੇ ਚੀਜ਼ 'ਚ ਇੰਟਰਸਟ ਆ। ਪੂਰਾ ਦਿਨ ਇਹਨੂੰ ਗੱਲਾਂ ਸੁਣਾਉਂਦੇ ਰਹੋ, ਇਹ ਥੱਕਦੀ ਨਹੀਂ ਆ ਬਸ।
ਇੰਨੇ ਸਵਾਲ ਕਰਦੀ ਹੈ ਇਹ ਬੇਟੀ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਸਾਰਾ ਦਿਨ ਇਹੀ ਕੁਐਸਚਨਿੰਗ ਕਰਦੀ ਰਹਿੰਦੀ ਆ। ਈਵਨ ਕਿ ਸਕੂਲ 'ਚ ਵੀ ਜਦੋਂ ਵੀ ਕਿਤੇ ਮਿਲੇਗੀ, ਬਸ ਇਹੀ ਗੱਲ, ਸਾਹਿਬਜ਼ਾਦੇ ਹੁਣ ਕਿੱਥੇ ਨੇ? ਮੰਮਾ ਜੀ, ਇੰਨੀ ਠੰਡ ਵਿੱਚ ਹੁਣ ਉਹਨਾਂ ਕੋਲ ਕੱਪੜੇ ਹੈਗੇ ਸੀ? ਕਿਉਂ ਉਹਨਾਂ ਨੂੰ ਸ਼ਹੀਦ ਕੀਤਾ ਹੈ? ਵੱਡੇ ਸਾਹਿਬਜ਼ਾਦੇ ਕਿੱਥੇ ਨੇ? ਛੋਟੇ ਕਿੱਥੇ ਨੇ? ਸਾਰਾ ਦਿਨ ਇਹੀ ਕੁਐਸਚਨਿੰਗ ਇਹਦੀ ਚੱਲਦੀ ਹੈ।
ਵਾਹ, ਬਹੁਤ ਅੱਛੀ ਗੱਲ ਹੈ। ਜਿਵੇਂ ਕਿ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਕੁਛ ਐਸੀਆਂ ਖੂਬਸੂਰਤ ਰੂਹਾਂ, ਜਿਨ੍ਹਾਂ ਦੇ ਮਨ ਦੇ ਵਿੱਚ ਇਹ ਤਾਂਘ ਹੈ, ਨਹੀਂ ਤੇ ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਕਿ ਪੱਛਮੀ ਪ੍ਰਭਾਵ ਅਧੀਨ ਬੱਚੇ ਕਿਵੇਂ ਕਾਰਟੂਨਸ ਦੇ ਵਿੱਚ ਜਾਂ ਕੁਛ ਹੋਰ ਗੱਲਾਂ ਦੇ ਵਿੱਚ ਜ਼ਿਆਦਾ ਦਿਲਚਸਪੀ ਰੱਖਦੇ ਨੇ, ਔਰ ਇੰਨੀ ਪਿਆਰੀ ਬੱਚੀ ਔਰ ਇੰਨੀ ਛੋਟੀ ਬੱਚੀ, ਜਿਹੜੀ ਸਾਹਿਬਜ਼ਾਦਿਆਂ ਦੇ ਬਾਰੇ, ਉਹਨਾਂ ਦੇ ਬਾਰੇ ਹਰ ਵਕਤ ਇੱਕ ਮਨ 'ਚ ਕਿਉਰਿਓਸਿਟੀ ਹੈ ਕਿ ਮੈਨੂੰ ਦੱਸੋ ਕਿੱਥੇ ਨੇ ਉਹ, ਕਿਉਂ ਸ਼ਹੀਦ ਹੋਏ, ਕਿਉਂ ਉਹਨਾਂ ਨੂੰ ਮੁਸਲਮਾਨ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਹ ਬਹੁਤ ਹੀ ਵਧੀਆ ਲੱਗਾ। ਅੱਜ ਮੈਨੂੰ ਤੁਹਾਡੀ ਇਸ ਅਮਾਨਤਦੀਪ ਨਾਲ ਗੱਲ ਕਰਕੇ ਨਾ ਇੱਦਾਂ ਲੱਗ ਰਿਹਾ ਕਿ ਜਿਵੇਂ ਮੈਂ ਬਹੁਤ ਵੱਡੀ ਕਿਸੇ ਸਟਾਰ ਦੇ ਨਾਲ ਗੱਲ ਕਰ ਰਿਹਾ। ਕਿਵੇਂ ਲੱਗਾ ਅਮਾਨਤਦੀਪ, ਸਾਡੇ ਨਾਲ ਗੱਲ ਕਰਕੇ ਟੀਵੀ ਤੇ? ਕਿਵੇਂ ਲੱਗਾ?
ਬਹੁਤ ਸੋਹਣਾ ਲੱਗਾ।
ਬਹੁਤ ਸੋਹਣਾ ਲੱਗਾ। ਹੁਣ ਤੁਹਾਨੂੰ ਸਾਰੀ ਦੁਨੀਆ ਨੇ ਵੇਖਣਾ ਹੈ, ਤੁਹਾਡੀ ਵੀਡੀਓ ਸਾਰੇ ਲਾਈਕ ਕਰਨਗੇ, ਕਮੈਂਟ ਕਰਨਗੇ। ਔਰ ਇਹ ਬੱਚੀ, ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਚੁੱਕਾ ਹਾਂ ਕਿ ਇਹ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਫੱਤੂਪੁਰ, ਜਿਹੜਾ ਕਿ ਕਲਾਨੌਰ ਸੈਕਟਰ 'ਚ ਕਿਹਾ ਜਾਏ, ਪੈਂਦਾ। ਔਰ ਬੱਚੀ ਨੂੰ ਬੜੀ ਅੱਛੀ ਤਰਬੀਅਤ ਦੇ ਰਹੇ ਹੋ ਤੁਸੀਂ ਜੀ। ਮੈਂ ਇਸ ਗੱਲ ਦੇ ਲਈ ਤੁਹਾਨੂੰ ਵਧਾਈ ਦਿੰਦਾ ਔਰ ਤੁਹਾਡਾ ਸ਼ੁਕਰਗੁਜ਼ਾਰ ਵੀ ਹਾਂ ਕਿ ਸਾਡਾ ਭਵਿੱਖ ਜਿਹੜਾ ਤੁਹਾਡੇ ਵਰਗੀਆਂ ਮਾਵਾਂ ਦੇ ਹੱਥ 'ਚ ਬੜਾ ਸਾਨੂੰ ਉਜਵਲ ਲੱਗ ਰਿਹਾ, ਬ੍ਰਾਈਟ ਲੱਗ ਰਿਹਾ।
ਬਸ ਸਾਰੀ ਵਾਹਿਗੁਰੂ ਜੀ ਦੀ ਮਿਹਰ ਆ, ਇਹਦਾ ਇੰਟਰਸਟ ਹੈਗਾ ਹੈ ਤੇ ਚਲੋ ਕਰੀਦਾ। ਔਰ ਇਹ ਗੱਲਾਂ ਸਾਰੀਆਂ ਯਾਦ ਰੱਖਦੀ, ਕੋਈ ਵੀ ਗਲਤ ਕਿਤੋਂ ਮੈਂ ਜਾਣ ਕੇ ਬੁੱਝ ਕੇ ਵੀ ਬੋਲਾਂ ਤੇ ਉੱਥੇ ਮੈਨੂੰ ਉਸ ਵੇਲੇ ਕੱਟ ਕਰੇਗੀ ਕਿ ਇੱਥੋਂ ਇੱਦਾਂ ਨਹੀਂ ਆ, ਇੱਦਾਂ ਆ। ਪਰਮਾਤਮਾ ਇੱਦਾਂ ਹੀ ਮਿਹਰ ਹਮੇਸ਼ਾ ਬਣਾਈ ਰੱਖੇ।
ਬਸ ਜੀ, ਸਾਡੀ ਵੀ ਇਹੀ ਦੁਆ ਹੈ। ਸਾਡਾ ਦਿਲ ਕਰਦਾ ਕਿ ਬੱਚੀ, ਤੁਹਾਡਾ ਵੀ ਦਿਲ ਕਰਦਾ ਹੋਊਗਾ ਕਿ ਸਕਰੀਨ ਦੇ ਉੱਤੇ ਇਹ ਖੂਬਸੂਰਤ ਚਿਹਰਾ ਤੁਸੀਂ ਵੇਖਦੇ ਰਹੋ, ਇਹਦੀਆਂ ਗੱਲਾਂ ਸੁਣਦੇ ਰਹੋ, ਇਹਦੀ ਬਾਣੀ, ਇਹਦੀਆਂ ਜੋ ਵੀ ਪ੍ਰਾਪਤੀਆਂ ਤੁਸੀਂ ਵੇਖ ਰਹੇ ਹੋ ਇੰਨੀ ਛੋਟੀ ਉਮਰ ਦੇ ਵਿੱਚ, ਇਹ ਇੱਕ ਸਾਈਨ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਨਾਂ ਕਮਾਏਗੀ ਬੇਟੀ ਅਮਾਨਤਦੀਪ ਕੌਰ। ਹੁਣ ਅਸੀਂ ਗੱਲ ਕਰਾਂਗੇ ਜੀ ਅਮਾਨਤਦੀਪ ਦੇ ਫਾਦਰ ਸਾਹਿਬ, ਉਹਨਾਂ ਦੇ ਪਿਤਾ ਜੀ ਮਨਦੀਪ ਸਿੰਘ ਹੁਣਾਂ ਨਾਲ। ਮਨਦੀਪ ਸਿੰਘ ਜੀ, ਇਸ ਪਿਆਰੀ ਜਿਹੀ ਬੱਚੀ ਨਾਲ ਗੱਲ ਕਰਕੇ ਸਾਨੂੰ ਤੇ ਬੜਾ ਵਧੀਆ ਲੱਗਾ ਤੇ ਕੁਛ ਆਮ ਬੱਚਿਆਂ ਨਾਲੋਂ ਡਿਫਰੈਂਟ ਲੱਗਦੀ ਹੈ ਇਹ। ਇਹ ਕਦੋਂ ਤੋਂ ਤੁਹਾਨੂੰ ਇਸ ਗੱਲ ਦਾ ਅਹਿਸਾਸ ਹੋਇਆ?
ਇਹ ਨਾ, ਇਹ ਗੱਲ ਇਹਦੀ ਇੱਦਾਂ ਸੀ ਕਿ ਜਦੋਂ ਇਹ ਜਿੱਦ ਕਰਦੀ ਆ ਤੇ ਬਹੁਤ ਜ਼ਿਆਦਾ ਕਰਦੀ ਆ। ਜੀ। ਜਦੋਂ ਇਹ ਜਿੱਦ ਕਰੇਗੀ ਤੇ ਸਮਝ ਲਓ ਕਿ ਜਿੰਨਾ ਚਿਰ ਇਹਨੇ ਵੋਮਿਟ ਨਹੀਂ ਨਾ ਕੀਤੀ, ਤੇ ਇਹਨੇ ਚੁੱਪ ਨਹੀਂ ਕਰਨਾ। ਅੱਛਾ। ਤੇ ਦੂਜੀ ਗੱਲ ਇਹਦੀ ਆ ਵੀ ਜਿਹੜੀ ਚੀਜ਼ ਇਹ ਵੇਖ ਲੈਂਦੀ ਆ ਨਾ ਇੱਕ ਵਾਰੀ, ਉਹਨੂੰ ਕੈਚ ਬੜੀ ਛੇਤੀ ਕਰਦੀ ਆ।
ਬੜੀ ਅੱਛੀ ਗੱਲ।
ਤੇ ਜਿੱਦਾਂ ਮੰਨ ਲਓ, ਜਿੱਦਾਂ ਹੁਣ ਫੋਨ ਦੇ ਵਿੱਚ ਜੇ ਇਹਨੇ ਚਾਰ ਸਾਹਿਬਜ਼ਾਦਿਆਂ ਦੀ ਵੇਖ ਲਈ ਜਾਂ ਟੀਵੀ ਦੇ ਵਿੱਚ ਲਾ ਤੀ, ਜਿਹੜੀ ਇਹਨੂੰ ਸ਼ਬਦ ਸੁਣਾ ਤੇ, ਇਹਨੇ ਰਾਤ ਨੂੰ ਕਹਿਣਾ ਕਿ ਮੈਨੂੰ ਇਹੋ ਸੁਣਾਓ।
ਠੀਕ ਠੀਕ।
ਫਿਰ ਇਹ ਜਿੱਦਾਂ ਕਹਿ ਦਿੰਦੇ ਨਾ ਪੰਜਾਬੀ ਦੇ ਵਿੱਚ ਕਿ ਪਿਓ ਦੇ ਪਿਓ ਨੂੰ ਫੜਦੀ। ਹਾਂ। ਇਹ ਉਹੋ ਹੀ ਗੱਲ ਕਰਦੀ ਆ ਵੀ ਇਹ ਗਾਂਹ ਦਾ ਗਾਂਹ ਮੈਨੂੰ ਦੱਸੋ ਵੀ ਕਿੱਦਾਂ। ਉਹ ਫਿਰ ਕਈ ਵਾਰ ਖਿਝ ਵੀ ਆ ਜਾਂਦੀ ਆ।
ਨਾ, ਖਿਝਣਾ ਨਹੀਂ ਕਦੀ। ਇਹ ਕਿਉਰਿਓਸਿਟੀ ਜਿਹੜੀ ਹੈ ਨਾ, ਇਹ ਜਗਿਆਸਾ, ਇਹ ਬੜੇ ਘੱਟ ਬੱਚਿਆਂ 'ਚ ਹੁੰਦੀ ਹੈ ਵੀ ਮੈਨੂੰ ਹੋਰ ਦੱਸੋ, ਉਹ ਕਿਉਂ ਹੋਇਆ, ਕਿਉਂ ਗ੍ਰਿਫਤਾਰ ਕੀਤੇ, ਕਿਉਂ ਉਹਨਾਂ ਨੂੰ ਮੁਸਲਮਾਨ ਬਣਾਉਣ ਦੀ ਕੋਸ਼ਿਸ਼ ਕੀਤੀ, ਕਿਉਂ ਸ਼ਹੀਦ ਕੀਤੇ, ਹੁਣ ਕਿੱਥੇ ਨੇ? ਹਾਂਜੀ, ਇਹ ਗੱਲਾਂ ਆਮ ਬੱਚਾ ਸਵਾਲ ਨਹੀਂ ਕਰਦਾ। ਤੇ ਤੁਸੀਂ ਇਸ ਗੱਲ ਦੀ ਪੇਸ਼ੈਂਸ ਰੱਖਣਾ। ਔਰ ਵੇਖੋ, ਅੱਜ ਕਿਵੇਂ ਲੱਗਦਾ ਕਿ ਭਈ ਜ਼ਿੰਦਗੀ 'ਚ ਤੁਹਾਡੇ ਵੀ ਬੜੀਆਂ ਪ੍ਰਾਪਤੀਆਂ ਹੋਣਗੀਆਂ, ਪਰ ਅੱਜ ਤੁਸੀਂ ਜਾਣੇ ਜਾ ਰਹੇ ਹੋ ਅਮਾਨਤਦੀਪ ਦੇ ਮੰਮੀ ਪਾਪਾ ਦੇ ਨਾਂ ਦੇ ਨਾਲ।
ਹਾਂਜੀ, ਹਾਂਜੀ, ਹਾਂਜੀ।
ਇਸ ਗੱਲ ਦਾ ਪ੍ਰਾਊਡ ਫੀਲ ਹੋ ਰਿਹਾ ਹੋਣਾ ਜੀ?
ਹਾਂਜੀ, ਹਾਂਜੀ, ਹਾਂਜੀ।
ਕਿਉਂਕਿ ਮਨਦੀਪ ਕੌਰ ਮਦਰ ਹੈ, ਮਨਦੀਪ ਸਿੰਘ ਹੀ ਉਹਨਾਂ ਦੇ, ਅਮਾਨਤਦੀਪ ਦੇ ਫਾਦਰ ਨੇ, ਪਰ ਅਸੀਂ ਕਹਿ ਰਹੇ ਹਾਂ ਵੀ ਅਮਾਨਤਦੀਪ ਦੇ ਫਾਦਰ। ਹਾਂਜੀ, ਮਤਲਬ ਇਸ ਬੱਚੀ ਦਾ ਕਰਕੇ ਹੁਣ ਤੋਂ ਹੀ ਤੁਸੀਂ ਜਾਣੇ ਜਾਣਾ ਭਈ ਪੂਰੀ ਦੁਨੀਆ ਨੇ ਵੇਖਣਾ ਵੀ ਇਹ ਅਮਾਨਤਦੀਪ ਦੇ ਪਿਤਾ ਜੀ ਨੇ ਜਾਂ ਇਹ ਅਮਾਨਤਦੀਪ ਦੀ ਮਦਰ ਹੈ, ਤੇ ਕਿਵੇਂ ਲੱਗਦਾ ਇਹ ਗੱਲ?
ਬਹੁਤ ਸੋਹਣਾ ਲੱਗਦਾ ਹੈ। ਹੁਣ ਜਦੋਂ ਇਹਨੂੰ ਪਹਿਲੀ ਵਾਰੀ ਮੈਂ ਨਾ ਸਰਵਾਲੀ ਆਖਿਆ, ਮੈਂ ਕਿਹਾ, "ਅਮਾਨਤ, ਪਾਠ ਸੁਣਾਏਗਾ?" ਕਹਿੰਦੀ, "ਪਾਪਾ, ਸੁਣਾਊਂਗਾ।" ਇਹਨੂੰ ਮੈਂ ਲੈ ਕੇ ਗਿਆ ਤੇ ਮੇਰੇ ਕੋਲ ਹੀ ਇਹ ਬੈਠੀ ਆ, ਪ੍ਰਾਈਜ਼ ਵੀ ਮਿਲਿਆ। ਜੀ। ਤੇ ਉੱਥੇ ਨਾ ਮੈਨੂੰ ਇੱਕ ਗੱਲ ਬੜੀ ਵਧੀਆ ਲੱਗੀ ਆ ਕਿ ਬੜੇ ਜਾਣੇ ਬੈਠੇ ਸੀ, ਜੀ। ਕਮਰਾ ਭਰਿਆ ਸੀ, ਇਹਨੂੰ ਉੱਥੇ ਸ਼ੈਤਾਨੀਆਂ ਕਰਨ ਡਈ ਸੀ। ਮੈਂ ਕਿਹਾ, "ਅਮਾਨਤ, ਸ਼ੈਤਾਨੀਆਂ ਨਹੀਂ ਕਰੀਦੀਆਂ।" ਕਹਿੰਦੀ, "ਪਾਪਾ, ਜਿੰਨੀਆਂ ਵੱਧ ਸ਼ੈਤਾਨੀਆਂ ਕਰੀਏ, ਓਨਾ ਵੱਡਾ ਪ੍ਰਾਈਜ਼ ਮਿਲਦਾ ਆ।" ਅੱਛਾ। ਤੇ ਉੱਥੇ ਜਿਹੜੇ ਬੱਚੇ ਬੈਠੇ ਸੀ, ਸਾਰੇ ਹੀ ਇਹਦੇ ਨਾਲੋਂ ਵੱਡੇ ਸੀ। ਜੀ। ਉਹ ਸਾਰੇ ਵੇਖ ਕੇ ਹੱਸੀ ਜਾਣ ਵੀ ਵਾਕਈ ਇਹ ਬਹੁਤ ਗੱਲਾਂ ਕਰਦੀ ਆ। ਫਿਰ ਇਹ ਗੱਲਾਂ ਹੀ ਇੱਦਾਂ ਦੀਆਂ ਕਰਦੀ ਆ ਕਿ ਉੱਥੇ ਹੀ ਕਈ ਵਾਰ ਆਪ ਚੁੱਪ ਹੋਣਾ ਪੈਂਦਾ ਆ।
ਨਹੀਂ, ਸੱਚੀ ਮੁੱਚੀ, ਇਸ ਬੱਚੀ ਦੇ ਬਾਰੇ ਜਿਸ ਦਿਨ, ਮੈਂ ਆਪਣੇ ਦਰਸ਼ਕਾਂ ਦੀ ਜਾਣਕਾਰੀ ਲਈ ਦੱਸ ਦਿਆਂ ਕਿ 17 ਸਕੂਲਾਂ ਦਾ ਕੰਪੀਟੀਸ਼ਨ ਸੀਗਾ, ਜਿੱਥੇ ਇਸ ਬੱਚੀ ਨੇ ਪ੍ਰਾਈਜ਼ ਲਿਆ। ਔਰ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਵੀ ਇੱਕ ਇਸ ਤਰ੍ਹਾਂ ਦੇ ਕੋਈ ਕੰਪੀਟੀਸ਼ਨ ਕਰਵਾਇਆ ਗਿਆ ਸੀ, ਜਿੱਥੇ ਇਸ ਬੱਚੀ ਨੂੰ ਗੁਰਬਾਣੀ ਕੰਠ ਮੁਕਾਬਲੇ ਦੇ ਵਿੱਚ ਆਪਣੀ ਏਜ ਗਰੁੱਪ ਦੇ ਵਿੱਚ ਫਸਟ ਪ੍ਰਾਈਜ਼ ਮਿਲਿਆ। ਬਹੁਤ ਅੱਛਾ ਲੱਗਾ। ਔਰ ਸਾਡੀ ਇਹ ਅਰਦਾਸ ਹੈ ਜੀ, ਸਤਿਗੁਰ ਸੱਚੇ ਪਾਤਸ਼ਾਹ ਇਸ ਬੱਚੀ ਨੂੰ ਹੋਰ ਤੌਫੀਕ ਬਖਸ਼ਣ, ਇਹ ਹੋਰ ਅੱਛੀਆਂ ਗੱਲਾਂ ਸਿੱਖੇ, ਹੋਰ ਇਤਿਹਾਸ ਤੋਂ ਜਾਣੂ ਹੋਵੇ। ਤੇ ਤੁਸੀਂ ਇਸ ਨੂੰ ਜਾਣਕਾਰੀ ਦਿੰਦੇ ਰਿਹਾ ਕਰੋ।
ਹਾਂਜੀ, ਹਾਂਜੀ, ਹਾਂਜੀ।
ਜਿੱਥੇ ਤੁਹਾਨੂੰ ਵੀ ਨਹੀਂ ਪਤਾ ਲੱਗਦਾ, ਕਿਤਾਬਾਂ ਪੜ੍ਹੋ।
ਹਾਂਜੀ, ਹਾਂਜੀ।
ਜਾਂ ਆਪਣੇ ਕੋਈ ਸੀਨੀਅਰ ਕਥਾਕਾਰ ਨੇ, ਇਤਿਹਾਸਕਾਰ ਨੇ, ਉਹਨਾਂ ਕੋਲੋਂ ਜਾਣਕਾਰੀ ਲੈ ਕੇ ਇਸ ਬੱਚੀ ਦੇ ਹਰ ਸਵਾਲ ਦਾ ਜਵਾਬ ਦੇਣ ਦਾ ਜਿਹੜਾ ਉਹ ਯਤਨ ਜ਼ਰੂਰ ਕਰਿਆ ਕਰੋ। ਬਹੁਤ ਮਿਹਰਬਾਨੀ ਜੀ ਔਰ ਬਹੁਤ ਬਹੁਤ ਮੁਬਾਰਕਾਂ ਨੇ ਤੁਹਾਨੂੰ ਤੁਹਾਡੀ ਇਸ ਅਮਾਨਤਦੀਪ ਦੇ ਲਈ। ਹੈਲੋ ਬੇਟਾ, thank you very much.
Thank you.
ਅੱਛਾ ਜੀ, ਸ਼ੁਕਰੀਆ ਬੇਟਾ, ਸ਼ੁਕਰੀਆ ਜੀ, thank you very much ਜੀ। ਔਰ ਇਹ ਸਪੈਸ਼ਲ ਐਪੀਸੋਡ ਇਹ ਸ਼ਹੀਦੀ ਹਫ਼ਤੇ ਦੇ ਵਿੱਚ ਇਸ ਬੱਚੀ ਦੇ ਨਾਲ ਗੱਲ ਕਰਕੇ ਸਾਨੂੰ ਬੜਾ ਮਾਣ ਮਹਿਸੂਸ ਹੋ ਰਿਹਾ, ਜਿਹੜੀ ਸਾਹਿਬਜ਼ਾਦਿਆਂ ਦੇ ਪ੍ਰਤੀ ਬੜਾ ਲਗਾਅ ਰੱਖਦੀ ਹੈ, ਬੜੀ ਜਾਣਕਾਰੀ ਲੈਣਾ ਚਾਹੁੰਦੀ ਹੈ। ਜਦੋਂ ਕਿ ਅੱਜ ਦੀ ਡੇਟ ਦੇ ਵਿੱਚ ਤੁਸੀਂ ਵੇਖਦੇ ਹੋ ਕਿ ਵੱਡੇ ਵੱਡੇ ਲੋਕ ਵੀ ਜਿਹੜੇ ਆ, ਜਿਨ੍ਹਾਂ ਨੂੰ ਚੇਤਾ ਹੀ ਨਹੀਂ ਵੀ ਅੱਜ ਦੇ ਦਿਨਾਂ ਦੇ ਵਿੱਚ ਸਾਡੇ ਸਾਹਿਬਜ਼ਾਦਿਆਂ ਦੇ ਨਾਲ, ਗੁਰੂ ਸਾਹਿਬ ਦੇ ਪਰਿਵਾਰ ਦੇ ਨਾਲ ਕੀ ਕੁਛ ਹੋਇਆ। ਅੱਜ ਇਹ ਸ਼ਹੀਦੀ ਹਫ਼ਤੇ ਦੇ ਲਈ ਇਹ ਸਪੈਸ਼ਲ ਐਪੀਸੋਡ ਹੈ ਤੁਹਾਡੇ ਕੋਲ। ਕੀਪ ਵਾਚਿੰਗ PTN24, ਇਸੇ ਤਰ੍ਹਾਂ ਬਣਦੇ ਰਹੋ, ਬਣੇ ਰਹਿਣਾ ਸਾਡੇ ਦੇ ਨਾਲ। ਔਰ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਵੀ ਕਰਨਾ ਔਰ ਇਸ ਪਰਿਵਾਰ ਤੋਂ, ਇਸ ਮਦਰ ਤੋਂ, ਇਸ ਫਾਦਰ ਤੋਂ, ਇਸ ਪਿਆਰੀ ਜਿਹੀ ਬੱਚੀ ਅਮਾਨਤਦੀਪ ਤੋਂ ਪ੍ਰੇਰਨਾ ਲੈ ਕੇ ਆਪਣੇ ਬੱਚਿਆਂ ਨੂੰ ਵੀ ਇਸੇ ਤਰ੍ਹਾਂ ਤੁਸੀਂ ਗੁਰ ਇਤਿਹਾਸ ਨਾਲ ਜੋੜਨ ਦੀ ਕੋਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।